ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ Gurvinder Singh Nirman, Nirman flower farm page ਤੋਂ। ਅੱਜ ਆਪਾਂ ਗੱਲ ਕਰਦੇ ਹਾਂ ਜਾਫਰੀ ਦੇ ਫੁੱਲ ਤੇ ਜਿਹੜਾ ਦਾਗ ਪੈ ਰਿਹਾ, ਇਹਦੇ ਕੀ ਕਾਰਨ ਨੇ, ਇਹਦੀ ਜਿਹੜੀ ਰੋਕਥਾਮ ਆ ਉਹ ਅਸੀਂ ਕਿਸ ਤਰੀਕੇ ਨਾਲ ਕਰ ਸਕਦੇ ਹਾਂ। ਸਭ ਤੋਂ ਵੱਡਾ ਕਾਰਨ ਆ ਜਿਹੜਾ ਜਾਫਰੀ ਦੇ ਫੁੱਲ ਤੇ ਦਾਗ ਪੈਣ ਦਾ, ਉਹ ਆ ਡਿਮਾਂਡ ਫੁੱਲ ਦੀ, ਜਿਹੜੀ ਕਿ ਜਾਫਰੀ ਦੇ ਫੁੱਲ ਦੀ ਡਿਮਾਂਡ ਇਸ ਵਾਰ ਕਾਫੀ ਘੱਟ ਹੈ। ਰੇਟ ਆ ਜਿਹੜਾ ਉਹ ਵੀ ਜਾਫਰੀ ਦਾ ਡਾਊਨ ਚੱਲ ਰਿਹਾ, ਕਿਉਂਕਿ ਮਾਰਕੀਟ ਦੇ ਵਿੱਚ ਗੇਂਦਾ ਆਉਣ ਕਰਕੇ, ਨਵਾਂ ਗੇਂਦਾ ਸੀ ਲੱਡੂ ਗੇਂਦਾ, ਉਹ ਸ਼ੁਰੂ ਹੋ ਗਿਆ, ਉਹਦੇ ਕਰਕੇ ਜਾਫਰੀ ਦੇ ਫੁੱਲ ਦੀ ਡਿਮਾਂਡ ਘੱਟ ਆ। ਜਿਹੜੀ ਫੁੱਲ ਦੀ ਤੜਾਈ ਆ ਉਹ ਸਹੀ ਟਾਈਮ ਤੇ ਨਹੀਂ ਹੋ ਰਹੀ। ਸਭ ਤੋਂ ਵੱਡਾ ਕਾਰਨ ਇਹ ਆ, ਫੁੱਲ ਦਾ ਜਿਹੜਾ ਸਾਈਜ਼ ਆ ਉਹ ਓਵਰ ਹੋ ਕੇ ਉਸ ਤੋਂ ਬਾਅਦ ਦਾਗੀ ਹੋਣਾ ਸ਼ੁਰੂ ਹੋ ਜਾਂਦਾ। ਦੂਸਰਾ ਕਾਰਨ ਮੌਸਮ ਚੇਂਜ ਹੋ ਰਿਹਾ ਜਿਹੜਾ, ਹੁਣ ਅੱਗੇ ਧੁੱਪਾਂ ਤੇਜ਼ ਲੱਗੀਆਂ ਪੈਣ, ਗਰਮੀ ਹੋ ਰਹੀ ਆ, ਇਹਦੇ ਕਰਕੇ ਵੀ ਫੁੱਲ ਤੇ ਜਿਹੜਾ ਦਾਗ ਪੈ ਰਿਹਾ। ਇਹਦੀ ਆਪਾਂ ਰੋਕਥਾਮ ਕਿਵੇਂ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਜਿਹੜੀ ਫੁੱਲ ਦੀ ਤੜਾਈ ਆ ਉਹ ਰੂਟੀਨ ਦੇ ਵਿੱਚ ਕਰੋ। ਫੁੱਲ ਪੌਦਿਆਂ ਦੇ ਉੱਪਰ ਰੁਕਣਾ ਨਹੀਂ ਚਾਹੀਦਾ। ਜੇ ਫੁੱਲ ਰੁਕ ਗਿਆ ਤਾਂ ਉਸ ਤੋਂ ਬਾਅਦ ਉਹਦੇ ਦਾਗ ਪੈਣਾ ਸ਼ੁਰੂ ਹੋ ਜਾਂਦਾ। ਜੇ ਆਪਾਂ ਸਹੀ ਟਾਈਮ ਤੇ ਤੜਾਈ ਫੁੱਲ ਦੀ ਕਰ ਵੀ ਰਹੇ ਹਾਂ, ਯਾਨੀ ਕਿ ਚੌਥੇ, ਪੰਜਵੇਂ, ਛੇਵੇਂ ਦਿਨ, ਤਾਂ ਵੀ ਦਾਗ ਪੈ ਰਿਹਾ ਫੁੱਲ ਦੇ, ਤਾਂ ਆਪਾਂ ਫੰਗੀਸਾਈਡ ਆ ਜਿਹੜਾ ਉਹ ਵਰਤਣਾ। ਕਿਹੜਾ ਫੰਗੀਸਾਈਡ ਵਰਤਣਾ? ਸਭ ਤੋਂ ਪਹਿਲਾਂ ਤੁਹਾਨੂੰ ਮੈਂ ਮੇਰੇ ਖੇਤ ਦੇ ਵਿੱਚ ਜਿਹੜੇ ਫੁੱਲ ਤੇ ਦਾਗ ਪਿਆ ਉਹ ਫੁੱਲ ਦਿਖਾਉਣਾ, ਉਹ ਦਾਗ ਕਿਸ ਤਰ੍ਹਾਂ ਪੈਂਦਾ। ਵੈਸੇ ਕੋਈ ਹੈ ਨਹੀਂ, ਮੈਂ ਲਗਾਤਾਰ ਕੰਟੀਨਿਊ ਸਪਰੇਅ ਜਿਹੜੀ ਫੰਗੀਸਾਈਡ ਕਰਦੇ ਰਹਿਣਾ। ਕੋਈ ਨੀਚੇ ਹੋਇਆ ਫੁੱਲ ਮੈਂ ਤੁਹਾਨੂੰ ਉਹ ਦਿਖਾਉਣਾ, ਫਿਰ ਆਪਾਂ ਉਹਦੇ ਬਾਰੇ ਅੱਗੇ ਗੱਲ ਕਰਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਇਹ ਫੁੱਲ ਤੇ ਦੇਖ ਰਹੇ ਹੋ, ਬਿਲਕੁਲ ਹਲਕਾ ਜਿਹਾ ਦਾਗ ਪੈ ਰਿਹਾ ਫੁੱਲ ਦਾ। ਆਹ ਦੇਖੋ, ਇਹਦੀ ਜਿਹੜੀ ਰੋਕਥਾਮ ਆਪਾਂ ਫੰਗੀਸਾਈਡ ਕਰਕੇ ਕਰ ਸਕਦੇ ਹਾਂ। ਹਰ ਦਸ ਬਾਰਾਂ ਦਿਨ ਬਾਅਦ ਜਿਹੜਾ ਫੰਗੀਸਾਈਡ ਆਪਾਂ ਉਹ ਵਰਤਣਾ। ਸਭ ਤੋਂ ਪਹਿਲਾਂ ਜੇ ਬਾਸਪ ਕੰਪਨੀ ਦਾ ਆਪਾਂ ਨੂੰ ਮੈਰੀਬੋਨ ਮਿਲਦਾ, ਉਹਦੀ ਸਪਰੇਅ ਕਰਨੀ ਆਪਾਂ ਅੱਸੀ ਐਮ ਐਲ ਇੱਕ ਏਕੜ ਦੀ ਡੋਜ਼ ਆ, ਯਾਨੀ ਕਿ ਡੇਢ ਸੌ ਲੀਟਰ ਪਾਣੀ ਦੀ। ਦੂਸਰਾ ਫੰਗੀਸਾਈਡ ਆ ਕੈਬਰੀ ਟੌਪ ਬਾਸਪ ਕੰਪਨੀ ਦਾ, ਛੇ ਸੌ ਗ੍ਰਾਮ ਦੀ ਸ਼ਾਇਦ ਪੈਕਿੰਗ ਆਉਂਦੀ ਆ, ਉਹਦਾ ਆਪਾਂ ਇੱਕ ਏਕੜ ਦੇ ਵਿੱਚ ਸਪਰੇਅ ਕਰਨਾ, ਉਹਨੂੰ ਚੰਗੀ ਤਰ੍ਹਾਂ ਘੋਲ ਕੇ ਉਸ ਤੋਂ ਬਾਅਦ ਉਹਦੀ ਸਪਰੇਅ ਕਰ ਦੇਣੀ ਆ। ਅੱਗੇ ਆ ਗਿਆ ਐਮੀ ਸਟਾਰ ਟੌਪ, ਦੋ ਸੌ ਐਮ ਐਲ ਇੱਕ ਲੀਟਰ ਦੇ ਵਿੱਚ ਪਾਉਣਾ ਆਪਾਂ, ਯਾਨੀ ਕਿ ਡੇਢ ਸੌ ਲੀਟਰ ਪਾਣੀ ਦਾ। ਹਰ ਦਸ ਦਿਨਾਂ ਬਾਅਦ, ਬਾਰਾਂ ਦਿਨਾਂ ਬਾਅਦ ਉਹਦੀ ਸਪਰੇਅ ਕਰਨੀ ਆਪਾਂ। ਇਹਦੇ ਨਾਲ ਆਪਾਂ ਜਿਹੜਾ ਜਾਫਰੀ ਦਾ ਫੁੱਲ ਦਾਗੀ ਹੋ ਰਿਹਾ ਉਹਨੂੰ ਰੋਕ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਮੇਂ ਸਿਰ ਤੜਾਈ ਕਰਨੀ ਆ, ਫੁੱਲ ਰੋਕਣਾ ਨਹੀਂ। ਇਹ ਸਭ ਤੋਂ ਵਧੀਆ ਤਰੀਕਾ ਦਾਗ ਪੈਣ ਤੋਂ ਰੋਕਣ ਦਾ। ਉਸ ਤੋਂ ਬਾਅਦ ਅੱਗੇ ਸਪਰੇਅ ਆ ਜਿਹੜੀ ਆਪਾਂ ਕਰ ਦੇਣੀ ਆ। ਹੋਰ ਜਾਣਕਾਰੀ ਲਈ ਫੇਸਬੁੱਕ ਤੇ ਸਾਡੇ ਪੇਜ ਨਾਲ ਜੁੜੇ ਰਹੋ, ਫੇਸਬੁੱਕ ਤੇ ਸਾਡੇ ਪੇਜ ਨੂੰ ਫੋਲੋ ਕਰ ਲਓ, YouTube ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।